ਝੂਠੈ ਮਾਨ ਕਹਾ ਕਰੈ ਜਗ ਸੁਪਨੇ ਜਿਉ ਜਾਣ। ਇਨ ਮੈ ਕਛ ਤੇਰੋ ਨਹੀਂ ਨਾਨਕ ਕਹਿਓ ਬਖਾਨ। ਹੇ ਭਾਈ, ਝੂਠਾ ਮਾਣ ਕਿਉਂ ਕਰਦਾ ਹੈ? ਇਸ ਜਗਤ ਨੂੰ ਸੁਪਨੇ ਦੀ ਤਰ੍ਹਾਂ ਜਾਣ। ਨਾਨਕ ਇਹ ਠੀਕ ਦੱਸ ਰਹੇ ਹਨ ਕਿ ਜਗਤ ਵਿੱਚ ਕੁਝ ਵੀ ਤੇਰਾ ਨਹੀਂ। ਗਰਬ ਕਰਤ ਹੈ ਦੇਹ ਕੋ ਬਿਨਸੈ ਛਿਨ ਮੈ ਮੀਤ। ਜਿਹ ਪ੍ਰਾਨੀ ਹਰਿ ਜਸ ਕਹਿਓ ਨਾਨਕ ਤਿਹ ਜਗ ਜੀਤ। ਹੇ ਮਿੱਤਰ, ਜਿਸ ਸਰੀਰ ਦਾ ਤੂੰ ਹੰਕਾਰ ਕਰਦਾ ਹੈ, ਇਹ ਤਾਂ ਇੱਕ ਛਿਨ ਵਿੱਚ ਨਾਸ ਹੋ ਜਾਂਦਾ ਹੈ। ਨਾਨਕ ਫਰਮਾਉਂਦੇ ਹਨ, ਜਿਸ ਪ੍ਰਾਣੀ ਨੇ ਪ੍ਰਭੂ ਦਾ ਜਸ ਕੀਤਾ ਹੈ, ਉਸ ਨੇ ਜਗਤ ਨੂੰ ਜਿੱਤ ਲਿਆ ਹੈ। ਜਿਹ ਘਟ ਸਿਮਰਨ ਰਾਮ ਕੋ ਸੋ ਨਰ ਮੁਕਤਾ ਜਾਨ। ਤਿਹ ਨਰ ਹਰਿ ਅੰਤਰ ਨਹੀਂ ਨਾਨਕ ਸਾਚੀ ਮਾਨ। ਹੇ ਭਾਈ, ਜਿਸ ਦੇ ਦਿਲ ਵਿੱਚ ਰਾਮ ਦਾ ਸਿਮਰਨ ਹੈ, ਉਸ ਮਨੁੱਖ ਨੂੰ ਮੁਕਤ ਸਮਝ। ਨਾਨਕ ਫਰਮਾਉਂਦੇ ਹਨ, ਇਹ ਗੱਲ ਸੱਚੀ ਮੰਨ ਕਿ ਉਸ ਮਨੁੱਖ ਅਤੇ ਰੱਬ ਵਿੱਚ ਫਰਕ ਨਹੀਂ। ਏਕ ਭਗਤ ਭਗਵਾਨ ਜਿਹੇ ਪ੍ਰਾਨੀ ਕੈ ਨਾਹੀ ਮਨ। ਜੈਸੇ ਸੂਕਰ ਸੁਆਨ ਨਾਨਕ ਮਾਨੋ ਤਾਹੇ ਤਨ। ਜਿਸ ਪ੍ਰਾਨੀ ਦੇ ਮਨ ਵਿੱਚ ਭਗਵਾਨ ਦੀ ਭਗਤੀ ਨਹੀਂ, ਨਾਨਕ ਫਰਮਾਉਂਦੇ ਹਨ, ਉਸ ਦਾ ਸਰੀਰ ਤਿਉਂ ਸਮਝ ਜਿਵੇਂ ਸੂਰ ਅਤੇ ਕੁੱਤੇ ਦਾ ਸਰੀਰ ਹੁੰਦਾ ਹੈ। ਸੁਆਮੀ ਕੋ ਗਿਰਹੁ ਜਿਉ ਸਦਾ ਸੁਆਨ ਤਜਤ ਨਹੀਂ ਨਿਤ। ਨਾਨਕ ਇਹ ਬਿਧਿ ਹਰਿ ਭਜਿਓ ਇਕ ਮਨ ਹੋਇ ਇਕ ਚਿੱਤ। ਜਿਵੇਂ ਕੁੱਤਾ ਆਪਣੇ ਮਾਲਕ ਦਾ ਘਰ ਕਦੇ ਨਹੀਂ ਛੱਡਦਾ, ਨਾਨਕ ਹਿਦਾਇਤ ਕਰਦੇ ਹਨ, ਤਿਵੇਂ ਇਕਾਗਰ ਚਿੱਤ ਹੋ ਕੇ ਰੱਬ ਦਾ ਭਜਨ ਕਰਿਆ ਕਰ। ਤੀਰਥ ਬਰਤ ਅਰ ਦਾਨ ਕਰ ਮਨ ਮੈਂ ਧਰੈ ਗੁਮਾਨ। ਨਾਨਕ ਨਿਹਫਲ ਜਾਤ ਤਿਹ ਜਿਉ ਕੂੰਚਰ ਇਸਨਾਨ। ਜੋ ਮਨੁੱਖ ਤੀਰਥ ਕਰਕੇ, ਵਰਤ ਰੱਖ ਕੇ, ਦਾਨ ਪੁੰਨ ਕਰਕੇ ਮਨ ਵਿੱਚ ਘੁਮੰਡ ਕਰਦਾ ਹੈ, ਨਾਨਕ ਫਰਮਾਉਂਦੇ ਹਨ, ਉਸ ਦੇ ਸਾਰੇ ਕਰਮ ਇਉਂ ਵਿਅਰਥ ਜਾਂਦੇ ਹਨ ਜਿਵੇਂ ਹਾਥੀ ਨਹਾ ਕੇ ਆਪਣੇ ਉੱਤੇ ਮਿੱਟੀ ਪਾ ਲੈਂਦਾ ਹੈ। ਸਿਰ ਕੰਪਿਓ ਪਗ ਡਗਮਗੇ ਨੈਣ ਜੋਤ ਤੇ ਹੀਨ। ਕਹੋ ਨਾਨਕ ਇਹ ਬਿਧਿ ਭਈ ਤਿਉ ਨ ਹਰਿ ਰਸ ਲੀਨ। ਸਿਰ ਕੰਬ ਰਿਹਾ ਹੈ, ਪੈਰ ਥਿੜਕਦੇ ਹਨ, ਅੱਖਾਂ ਦੀ ਰੋਸ਼ਨੀ ਵੀ ਨਹੀਂ ਰਹੀ। ਨਾਨਕ ਫਰਮਾਉਂਦੇ ਹਨ, ਬੁਢੇਪੇ ਵਿੱਚ ਇਹ ਹਾਲਤ ਹੋ ਗਈ ਹੈ, ਫਿਰ ਵੀ ਜੀਵ ਰੱਬ ਦੇ ਭਜਨ ਵਿੱਚ ਲੀਨ ਨਹੀਂ ਹੋ ਰਿਹਾ। ਨਿਜ ਘਰ ਦੇਖਿਓ ਜਗਤ ਮੈਂ ਕੋ ਕਾਹੂ ਕੋ ਨਾਹੀ। ਨਾਨਕ ਥਿਰ ਹਰਿ ਭਗਤ ਹੈ ਤਿਹ ਰਾਖੋ ਮਨ ਮਾਹੀ। ਜਗਤ ਨੂੰ ਮੈਂ ਆਪਣਾ ਬਣਾ ਕੇ ਵੇਖ ਲਿਆ ਹੈ, ਪਰ ਕੋਈ ਕਿਸੇ ਦਾ ਸਾਥੀ ਨਹੀਂ। ਨਾਨਕ ਫਰਮਾਉਂਦੇ ਹਨ, ਸਿਰਫ ਰੱਬ ਦੀ ਭਗਤੀ ਸਥਿਰ ਹੈ, ਇਸ ਨੂੰ ਮਨ ਵਿੱਚ ਵਸਾਈ ਰੱਖੋ। ਜਗ ਰਚਨਾ ਸਭ ਝੂਠ ਹੈ ਜਾਣ ਲੇਹੁ ਰੇ ਮੀਤ। ਕਹਿ ਨਾਨਕ ਥਿਰ ਨਾ ਰਹੈ ਜਿਉ ਬਾਲੂ ਕੀ ਪੀਤ।
ਹੇ ਮਿੱਤਰ! ਇਹ ਗੱਲ ਸੱਚੀ ਜਾਣ ਕਿ ਸਾਰੀ ਜਗਤ ਰਚਨਾ ਨਾਸਵੰਤ ਹੈ। ਨਾਨਕ ਆਖਦੇ ਹਨ, ਰੇਤ ਦੀ ਕੰਧ ਵਾਂਗ ਕੋਈ ਵੀ ਚੀਜ਼ ਥਿਰ ਨਹੀਂ ਰਹਿੰਦੀ। ਰਾਮ ਗਇਓ ਰਾਵਣ ਗਇਓ ਜਾ ਕੋ ਬਹੁ ਪਰਵਾਰ। ਕਹੋ ਨਾਨਕ ਥਿਰ ਕਛੁ ਨਹੀਂ ਸੁਪਨੇ ਜਿਉ ਸੰਸਾਰ। ਦਸਰਥ ਪੁੱਤਰ ਸ੍ਰੀ ਰਾਮ ਵੀ ਸੰਸਾਰ ਨੂੰ ਛੱਡ ਗਏ। ਲੰਕਾ ਦਾ ਰਾਜਾ ਰਾਵਣ ਵੀ ਤੁਰ ਗਿਆ, ਜਿਸ ਦਾ ਵੱਡਾ ਪਰਿਵਾਰ ਸੀ। ਨਾਨਕ ਆਖਦੇ ਹਨ, ਇਹ ਸੰਸਾਰ ਸੁਪਨੇ ਦੀ ਤਰ੍ਹਾਂ ਹੈ, ਕੋਈ ਵੀ ਸ਼ੈ ਥਿਰ ਨਹੀਂ। ਚਿੰਤਾ ਤਾ ਕੀ ਕੀਜੀਐ ਜੋ ਅਨਹੋਣੀ ਹੋਏ। ਏਹੋ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਇ। ਚਿੰਤਾ ਤਾਂ ਉਸ ਗੱਲ ਦੀ ਕਰੀਏ ਜੋ ਕਦੇ ਨਾ ਹੋਈ ਹੋਵੇ ਤੇ ਹੁਣ ਹੋ ਜਾਵੇ। ਹੇ ਨਾਨਕ, ਇਹ ਸੰਸਾਰ ਅਜਿਹਾ ਰਸਤਾ ਹੈ ਜਿਸ ਵਿੱਚ ਕੋਈ ਰੁਕ ਨਹੀਂ ਸਕਦਾ। ਜੋ ਉਪਜਿਓ ਸੋ ਬਿਨਸ ਹੈ ਪਰਉ ਆਜ ਕੈ ਕਾਲ। ਨਾਨਕ ਹਰਿ ਗੁਣ ਗਾਇ ਲੈ ਛਾਡਿ ਸਗਲ ਜੰਜਾਲ। ਜਿਹੜਾ ਵੀ ਜੰਮਦਾ ਹੈ, ਉਹ ਜ਼ਰੂਰ ਨਾਸ ਹੁੰਦਾ ਹੈ। ਅੱਜ ਜਾਂ ਭਲਕੇ ਹਰ ਕੋਈ ਮਰਨ ਵਾਲਾ ਹੈ। ਨਾਨਕ ਹਿਦਾਇਤ ਕਰਦੇ ਹਨ, ਸਾਰੇ ਝਮੇਲੇ ਛੱਡ ਕੇ ਰੱਬ ਦੇ ਗੁਣ ਗਾ ਲੈ।